ਪਾਪਾ ਥੋੜੇ ਆਪਾਂ ਫੈਮਿਲੀ ਪੰਡਤ ਤੋਂ ਆ, ਤਾਂ ਇਸ ਕਰਕੇ ਪਾਪਾ ਨਾਲ ਥੋੜੀ ਜਿਹੀ ਆਰਗੂਮੈਂਟੇਸ਼ਨ ਚੱਲਦੀ ਸੀ ਪਹਿਲਾਂ ਮੇਰੀ।
ਅੱਛਾ, ਤੁਸੀਂ ਪੰਡਤ ਫੈਮਿਲੀ ਤੋਂ ਹਿੰਦੂ ਹੋ, ਪਰ ਉਸ ਧਰਮ ਤੋਂ ਹਟ ਕੇ ਸਿੱਖ ਧਰਮ ਵੱਲ ਇੰਨੀ ਚਿਣਗ ਕਿਵੇਂ ਲੱਗੀ?
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਮੈਂ ਸੰਤਾਂ ਨੂੰ ਸੁਣਨਾ ਸ਼ੁਰੂ ਕੀਤਾ, ਫਿਰ ਭਾਈ ਅੰਮ੍ਰਿਤਪਾਲ ਆ ਗਏ ਉਸ ਤੋਂ ਬਾਅਦ। ਤੇ ਭਾਈ ਅੰਮ੍ਰਿਤਪਾਲ ਨੂੰ ਸੁਣਦਾ ਰਿਹਾ ਮੈਂ ਕਾਫੀ ਸਮੇਂ, ਉਹਨਾਂ ਦੇ ਮੋਰਚਾ ਲੱਗਾ ਜਦ ਅੰਮ੍ਰਿਤਸਰ, ਉੱਥੇ ਵੀ ਹਾਜ਼ਰੀ ਭਰੀ ਆਪਾਂ 3-4 ਦਿਨ ਲਗਾਤਾਰ।
ਅੱਛਾ।
ਉਹਨਾਂ ਨੂੰ ਵੇਖ ਕੇ ਮੇਰੇ ਅੰਦਰ ਵੀ ਪ੍ਰੇਰਨਾ ਹੋਈ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਵੀ ਮੇਨ ਮੰਨ ਕੇ ਕਿ ਮੈਂ ਕਿ ਜੇ ਉਹ ਇੰਨਾ ਕੁਛ ਕਰ ਸਕਦੇ, ਮੈਂ ਆਪਾਂ ਉਹਨਾਂ ਦੇ ਇੰਨੀ ਕੀ ਸੇਵਾ ਵਾਸਤੇ ਮੈਂ ਇੰਨਾ ਪੈਰ ਚੁੱਕ ਸਟੈਪ ਚੁੱਕ ਸਕਦੇ ਤਾਂ ਕੀ ਨਹੀਂ ਹੋ ਸਕਦਾ। ਹੁਣ ਸੰਤਾਂ ਦੀ ਫੋਟੋ ਦੀ ਇੱਕ ਵੀਡੀਓ ਚੱਲਦੀ ਪਈ ਜਿਹ 'ਚ ਯੂਪੀ ਦਾ ਪੰਡਤ ਕਹਿੰਦਾ ਪਿਆ, ਚਲੋ ਪੰਡਤ ਹੀ ਆਪਾਂ ਵੀਰ ਭਰਾ ਹੀ ਆਪਾਂ ਮਾੜਾ ਨਹੀਂ ਕਹਿੰਦੇ, ਲੇਕਿਨ ਉਹਦੀ ਵੀ ਗਲਤੀ ਆ, ਉਹਨਾਂ ਸੰਤਾਂ ਦੀ ਫੋਟੋ ਤੇ ਤਾਂ ਲੱਤਾਂ ਮਾਰੀਆਂ। ਉਹ ਕਹਿੰਦੇ ਆ ਕਿ ਆਪਣਾ ਇਹ ਕੋਈ ਉਹ ਨਹੀਂ ਹੈ, ਉਹ ਮੈਂ ਤੁਹਾਡੇ ਗੁਰੂ ਗੋਬਿੰਦ ਸਿੰਘ ਨੇ ਤੁਹਾਡੇ ਬਾਪ।
ਅੰਮ੍ਰਿਤਪਾਲ ਤੇ ਭਿੰਡਰਾਂ ਵਾਲਿਆਂ ਨੂੰ ਖਾਲਿਸਤਾਨੀ ਕਿਹਾ ਜਾਂਦਾ ਕਿ ਇਹ ਖਾਲਿਸਤਾਨੀ ਆ, ਇਹ ਹਿੰਦੂ ਐਂਟੀ ਸੋਚ ਵਾਲੇ ਬੰਦੇ ਆ, ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਤੇ ਤੁਸੀਂ ਖੁਦ ਹਿੰਦੂ ਹੋ ਕੇ ਤੁਸੀਂ ਉਹਨਾਂ ਦੇ ਸ਼ਾਗਿਰਦ ਬਣ ਗਏ।
ਇਹ ਗੱਲ ਤਾਂ ਮੇਰੇ ਫਿੱਟ ਜਿਹੀ ਚੱਲਦੀ ਹੈ, ਪਾਪਾ ਵੀ ਮੇਰੇ ਨਾਲ ਲੜ ਪੈਂਦੇ ਕਈ ਵਾਰੀ, ਖਾਲਿਸਤਾਨ ਬੋਲ ਦਿੰਦੇ ਮੈਨੂੰ, ਖਾਲਿਸਤਾਨੀ ਬੋਲ ਦਿੰਦੇ, ਲੇਕਿਨ ਮੈਂ ਆਪਣੇ ਪਾਪਾ ਦੀ ਗੱਲ ਨੂੰ ਆਰਗੂ ਨਹੀਂ ਕਰਦਾ। ਮੈਂ ਚਲੋ ਵੱਡੇ ਆਪਣੇ ਜੋ ਬੋਲ ਹੋ ਗਿਆ ਹੋ ਗਿਆ, ਉਹਨਾਂ ਦੇ ਵੱਡੇ ਆਪਾਂ ਕਹਿ ਨਹੀਂ ਸਕਦੇ ਅੱਗੇ। ਮੰਨਣ ਦੀ ਗੱਲ ਹੈ, ਸੰਤਾਂ ਵੇਲੇ ਤਾਂ ਇਹ ਹੋਇਆ ਕਿ ਇੰਦਰਾ ਗਾਂਧੀ ਨੇ ਆਪ ਪੰਗੇ ਲਿੱਤੇ, ਅਕਾਲ ਤਖਤ ਸਾਹਿਬ ਤੇ ਗੋਲੇ ਸੁੱਟੇ ਆ ਤੇ ਆਪਣਾ ਧੀਆਂ ਭੈਣਾਂ ਦੀ ਇੱਜ਼ਤ ਲੁੱਟੀਆਂ, ਸਿੰਘਾਂ ਦੇ ਦਾੜੇ ਪਟਾਏ, ਸਿੰਘਾਂ ਦੀ ਬੇਅਦਬੀ ਕੀਤੀ ਹੈ, ਤਾਂ ਸੰਤਾਂ ਨੇ ਪੈਰ ਚੁੱਕੇ ਆ। ਹੁਣ ਜਿਹੜੇ ਭਾਈ ਅੰਮ੍ਰਿਤਪਾਲ ਆ, ਉਹਨਾਂ ਦੀ ਅੱਜ ਕੱਲ੍ਹ ਪਰਸੋਂ ਮੈਂ ਫੋਟੋ ਵੇਖ ਕੇ ਹਟਿਆ, ਭਾਈ ਸਾਹਿਬ ਜੀ ਦੀ ਵੀਡੀਓ ਕਰਦੀ ਜਿਹੜੀ ਭਾਈ ਸਾਹਿਬ ਜੀ ਪੇਸ਼ੀ ਚੱਲਦੀ ਪਈ ਅੱਜ ਕੱਲ੍ਹ, ਤੇ ਉਹਦੇ ਵਿੱਚ ਆਪਣਾ ਇਹ ਵੀ ਆਇਆ ਨਾ ਕਿ ਭਾਈ ਸਾਹਿਬ ਜੀ ਨੇ ਤਾਂ ਬਸ ਨਸ਼ਾ ਛਡਾਉਣਾ ਸ਼ੁਰੂ ਕੀਤਾ ਪੰਜਾਬ ਤੋਂ।
ਪੋਹ ਮਹੀਨਾ ਜਦੋਂ ਆਉਂਦਾ ਤਾਂ ਸ਼ਰਧਾ ਤੇ ਵਿਰਾਗ ਸਾਡੇ ਮਨਾਂ ਦੇ ਅੰਦਰ ਜਾਗ ਜਾਂਦੀ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਹੀ ਸ਼ਰਧਾ ਤੇ ਵਿਰਾਗ ਕਿਉਂ ਆਉਂਦਾ? ਕਿ ਸਾਹਿਬਜ਼ਾਦਿਆਂ ਨੇ ਜਿਹੜੀ ਸ਼ਹਾਦਤ ਦਿੱਤੀ ਉਹ ਸਿਰਫ ਪੋਹ ਮਹੀਨੇ ਦੀ ਖਾਤਰ ਨਹੀਂ ਦਿੱਤੀ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਸੰਗਤਾਂ ਨਤਮਸਤਕ ਹੋਣ। ਅੱਜ ਦੀ ਨੌਜਵਾਨੀ ਜਿਹੜੀ ਬੇਮੁਖ ਗੁਰੂ ਤੋਂ ਹੋ ਰਹੀ ਆ, ਜਿੱਥੇ ਇਹ ਇਲਜ਼ਾਮ ਨੌਜਵਾਨੀ ਤੇ ਲੱਗਦੇ ਨੇ, ਉੱਥੇ ਹੀ ਉਹਨਾਂ ਇਲਜ਼ਾਮਾਂ ਨੂੰ ਖੰਡਨ ਉਸ ਵਕਤ ਹੋ ਜਾਂਦਾ ਗਾ ਜਦੋਂ ਅਜਿਹੇ ਨੌਜਵਾਨ ਜਿਹੜੇ ਅੱਜ ਪੈਦਲ ਯਾਤਰਾ ਕਰ ਰਹੇ ਨੇ, ਪੈਦਲ ਗੁਰੂ ਧਾਮਾਂ ਦੇ ਦਰਸ਼ਨ ਕਰ ਰਹੇ ਨੇ। ਹਜੂਰ ਸਾਹਿਬ ਤੇ ਗਵਾਲੀਅਰ ਦੇ ਕਿਲ੍ਹੇ ਤੱਕ ਇੱਕ ਸਿੰਘ ਨੌਜਵਾਨ ਸਾਨੂੰ ਮਿਲਿਆ। ਅੱਜ ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਵੀਰ ਮਿਲਿਆ, ਗੱਲਬਾਤ ਕੀਤੀ ਤਾਂ ਵੀਰ ਨੇ ਦੱਸਿਆ ਕਿ ਆਲ ਇੰਡੀਆ ਯਾਤਰਾ ਦੇ ਉੱਤੇ ਵੀਰ ਪੈਦਲ ਉਤਰਿਆ ਹੋਇਆਗਾ। ਆਲ ਇੰਡੀਆ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਸਥਾਨ ਨੇ ਉੱਥੇ ਵੀਰ ਨੇ ਪੈਦਲ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਬਾਬਾ ਜੀ, ਕਿੱਥੋਂ ਆਏ ਹੋ?
ਮੈਂ ਬਾਬਾ ਜੀ ਨੰਗਲ ਡੈਮ ਦਾ ਰਹਿਣ ਵਾਲਾ ਤੇ ਆਲ ਇੰਡੀਆ ਗੁਰਦੁਆਰਾ ਸਾਹਿਬ ਦੀ ਯਾਤਰਾ ਕਰ ਰਿਹਾ ਬਾਬਾ।
ਇਹ ਮਨ 'ਚ ਵਿਚਾਰ ਕਿਵੇਂ ਆਇਆ?
ਇਹ ਬਾਬਾ ਜੀ ਆਪਾਂ ਕਾਫੀ ਨਿਊਜ਼ 'ਚ ਸੁਣਦੇ ਆ ਕਿ ਅਮਿਤ ਸ਼ਾਹ ਵਰਗੇ ਕਹਿੰਦੇ ਆ ਕਿ ਅੱਗੇ ਉਹ ਕੀ ਆਪਣਾ ਕਿ ਪੰਜਾਬ ਦੇ ਜਵਾਕ ਗਲਤ ਆ, ਨਸ਼ੇ ਕਰਦੇ ਆ ਕਰਦੇ, ਉਹਨਾਂ ਨੂੰ ਜਵਾਬ ਦੇਣ ਵਾਸਤੇ ਤੇ ਇਹ ਦੱਸ ਸਕੀਏ ਕਿ ਪੰਜਾਬ ਦੇ ਨੌਜਵਾਨ ਨਸ਼ੇ ਕਰਦੇ ਆ, ਚਲੋ ਉਹਨਾਂ ਦੀ ਮਹਾਰਾਜ ਨੇ ਜਿਹੋ ਜਿਹਾ ਬਖਸ਼ਿਆ ਉਹੋ ਜਿਹਾ ਕਰਮ ਕਰਦੇ ਆ, ਲੇਕਿਨ ਆਪਾਂ ਇਹ ਦਿਖਾਉਣਾ ਚਾਹੁੰਦੇ ਕਿ ਪੰਜਾਬ ਦੇ ਜਿਹੜੇ ਬੱਬਰ ਸ਼ੇਰ ਕਲਗੀਧਰ ਪਾਤਸ਼ਾਹ ਦੇ ਪੁੱਤ ਉਹ ਹਜੇ ਵੀ ਆਪਣਾ ਯਾਤਰਾਵਾਂ ਕਰ ਸਕਦੇ ਆ ਤੇ ਨਸ਼ੇ ਤੇ ਨਹੀਂ ਲੱਗੇ ਆ। ਕਿ ਇਹ ਦੱਸਣਾ ਚਾਹੁੰਦੇ ਕਿ ਨੌਜਵਾਨੀ ਹੈ ਜਿਹੜੀ ਉਹੋ ਜਿਹੀ ਨਹੀਂ ਹੈਗੀ ਇੱਥੇ ਕਿ ਟਾਕਰਾ ਦੇ ਸਕਦੀ ਹੈ ਅੱਗੇ।
ਬਾਬਾ ਜੀ, ਤੁਸੀਂ ਉਮਰ ਕਿੰਨੀ ਹੋਣੀ ਹੈ ਤੁਹਾਡੀ?
ਮੇਰੇ ਬਾਬਾ ਜੀ 16 ਸਾਲ ਹੋ ਗਏ।
16 ਸਾਲ ਦੀ ਉਮਰ ਦੇ ਵਿੱਚ ਤੁਸੀਂ ਪੈਦਲ ਯਾਤਰਾ ਸ਼ੁਰੂ ਕਰਤੀ, ਘਰੋਂ ਇਕੱਲੇ ਚੱਲ ਪਏ। ਇੱਧਰ ਘੁੰਮ ਜਾਓ, ਧੁੱਪ ਨੂੰ ਹੋ ਜਾਓ, ਆ ਜਾਓ ਇੱਧਰ ਨੂੰ ਨਾ, ਥੋੜਾ ਸੂਰਜ ਸਿੱਧਾ ਪੈ ਜਾਊਗਾ।
ਹਾਂਜੀ।
ਬਾਬਾ ਜੀ, ਘਰਦਿਆਂ ਨੇ ਨਹੀਂ ਰੋਕਿਆ ਟੋਕਿਆ ਕਿ ਇੰਨੀ ਦੂਰ ਇਕੱਲਾ ਜਾਏਗਾ, ਪੈਦਲ ਜਾਏਗਾ, ਰਸਤਾ ਬਹੁਤ ਲੰਬਾ ਗਾ?
ਬਾਬਾ ਜੀ, ਪਾਪਾ ਨੇ ਪਹਿਲਾਂ ਆਰਗੂ ਕੀਤੀ ਹੈ, ਲੇਕਿਨ ਚਲੋ ਪਾਪਾ ਥੋੜ੍ਹੇ ਆਪਾਂ ਫੈਮਿਲੀ ਪੰਡਤ ਤੋਂ ਆ, ਤਾਂ ਇਸ ਕਰਕੇ ਪਾਪਾ ਨਾਲ ਥੋੜ੍ਹੀ ਜਿਹੀ ਆਰਗੂਨੇਸ਼ਨ ਚੱਲਦੀ ਸੀ ਪਹਿਲਾਂ ਮੇਰੀ।
ਅੱਛਾ, ਤੁਸੀਂ ਪੰਡਤ ਫੈਮਿਲੀ ਤੋਂ?
ਹਾਂਜੀ।
ਹਿੰਦੂ ਹੋ?
ਹਾਂਜੀ। ਤੇ ਉਸ ਤੋਂ ਬਾਅਦ ਫਿਰ ਮੈਂ ਅੰਮ੍ਰਿਤ ਸੰਚਾਰ ਕੀਤਾ, ਥੋੜ੍ਹਾ ਟਾਈਮ ਆਰਗੂਏਸ਼ਨ ਚੱਲੀ, ਉਹ ਤੋਂ ਪਾਪਾ ਨੇ ਫਿਰ ਮੰਨ ਲਈ ਗੱਲ। ਆਪਾਂ ਕਹਿੰਦੇ ਚਲੋ ਠੀਕ ਹੈ, ਜੋ ਜਿਹਾ ਤੁਹਾਨੂੰ ਵਧੀਆ ਲੱਗਦਾ, ਸਹੀ ਗੱਲ ਹੈ। ਤੇ ਪਾਪਾ ਨੇ ਵੀ ਦੱਸਿਆ ਇਤਿਹਾਸ ਬਾਰੇ ਥੋੜ੍ਹਾ ਜਿੰਨਾ ਸਾਨੂੰ ਪਤਾ, ਫਿਰ ਪਾਪਾ ਸਮਝ ਗਏ ਥੋੜ੍ਹਾ ਜਿਹਾ। ਪਾਪਾ ਕਹਿੰਦੇ ਚਲੋ ਜੋ ਤੁਹਾਨੂੰ ਸਹੀ ਲੱਗਦਾ ਕਰੋ। ਤੇ ਉਸ ਤੋਂ ਬਾਅਦ ਹੁਣ ਮੈਂ ਯਾਤਰਾ ਕਰਨ ਲੱਗਾ ਤਾਂ ਪਾਪਾ ਨੂੰ ਥੋੜ੍ਹੀ ਆਰਗੂ ਹੋਈ। ਪਾਪਾ ਬੋਲਦੇ ਪੁੱਤ ਵੱਡਾ ਰੂਟ ਆ, ਵੱਡੀ ਜਗ੍ਹਾ ਹੈ, ਤੁਸੀਂ ਨਹੀਂ ਜਾ ਸਕਦੇ। ਮੈਂ ਪਾਪਾ ਜੇ ਕਰਨਾ ਹੈ ਤਾਂ ਉਹਦਾ ਨਾਮ ਲੈ ਕੇ ਕਰਾਂਗੇ ਜਿਹੜਾ ਅੱਗੇ ਖਲੋਤਾ ਹੈ। ਤੇ ਬਸ ਨਾਮ ਪਾਪਾ ਕਹਿੰਦੇ ਚਲੋ ਠੀਕ ਹੈ, ਜੇ ਮੈਂ ਤੁਹਾਨੂੰ ਸਹੀ ਲੱਗਦਾ ਕਰੋ। ਮੈਂ ਫਿਰ ਅਰਦਾਸ ਕਰਾ ਕੇ ਖਲੋਤਾ।
ਇਹ ਜਿਹੜੀ ਹਿੰਦੂ ਧਰਮ ਆਪਣੇ ਆਪ 'ਚ ਬਹੁਤ ਵੱਡਾ ਧਰਮ ਆ, ਬੜੇ ਦੇਵੀ ਦੇਵਤੇ, ਬੜੀਆਂ ਮਹਾਭਾਰਤ ਵਰਗੀਆਂ ਯੁੱਧ ਹੋਏ, ਰਮਾਇਣ ਉਹਦੇ ਵਿੱਚ ਅਸੀਂ ਪੜ੍ਹਦੇ ਹਾਂ ਨਾ, ਵੇਦ, ਕੁਰਾਨ, ਗੀਤਾ, ਇਹਨਾਂ ਜ਼ਿਕਰ ਆਉਂਦਾ, ਪਰ ਉਸ ਧਰਮ ਤੋਂ ਹਟ ਕੇ ਸਿੱਖ ਧਰਮ ਵੱਲ ਇੰਨੀ ਚਿਣਗ ਕਿਵੇਂ ਲੱਗੀ?
ਬਾਬਾ ਜੀ, ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਇਸ ਕੀ 350 ਸਾਲਾਂ ਵੀ ਆਪਾਂ ਤਾਂ ਸਾਰਿਆਂ ਨੂੰ ਪਤਾ ਹੈ ਕਿ ਮਹਾਰਾਜ ਨੇ ਕਿੱਡੀ ਵੱਡੀ ਸ਼ਹਾਦਤ ਦਿੱਤੀ ਹੈ ਦਿੱਲੀ ਜਾ ਕੇ। ਤੇ ਉਸ ਸ਼ਹਾਦਤ ਨੂੰ ਵੇਖ ਕੇ ਤੇ ਬਾਕੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੇਖ ਕੇ ਤੇ ਬਾਕੀ ਸਮੂਹ ਸ਼ਹੀਦ ਸਿੰਘਾਂ ਦੀ ਸ਼ਹਾਦਤ ਨੂੰ ਵੇਖ ਕੇ ਸਾਡੇ ਦਿਲ 'ਚ ਵੀ ਭਾਵਨਾ ਹੋਈ ਕਿ ਹਾਂ ਬਈ ਆਪਾਂ ਵੀ ਅੰਮ੍ਰਿਤ ਸੰਚਾਰ ਕਰੀਏ ਤੇ ਮਹਾਰਾਜ ਦੇ ਲੜ ਲੱਗ ਜਾਈਏ। ਕਿਉਂਕਿ ਬਾਬਾ ਮਹਾਰਾਜ ਨੇ ਕਿਹਾ ਕਿ ਅਕਾਲ ਪੁਰਖ ਤਾਂ ਇੱਕ ਹੀ ਹੈ, ਆਪਾਂ ਹਰ ਕਿਸੇ ਨੂੰ ਤਾਂ ਹਰ ਵੱਖ ਵੱਖ ਬਣਾਈ ਜਾ ਰਹੇ। ਤੇ ਬਸ ਉਸੀ ਚੀਜ਼ ਕਰਕੇ ਆਪਾਂ ਫਿਰ ਬੋਲਿਆ ਕਿ ਇੱਕ ਹੀ ਅਕਾਲ ਪੁਰਖ ਹੈ ਤਾਂ ਸਾਰਿਆਂ ਨੂੰ ਮੰਨੋ।
ਨਹੀਂ, ਮੈਂ ਇਹ ਜਾਣਨਾ ਚਾਹੁੰਦਾ, ਤੁਸੀਂ ਮੇਰਾ ਸਵਾਲ ਨਹੀਂ ਸਮਝੇ ਕਿ ਤੁਹਾਨੂੰ ਕਿਹੜੀ ਚੀਜ਼ ਨੇ ਤੁਹਾਡੀ ਜ਼ਿੰਦਗੀ 'ਚ ਯੂ ਟਰਨ ਲਿਆਤਾ, ਕਿੱਥੋਂ ਤੁਹਾਨੂੰ ਪ੍ਰੇਰਨਾ ਕਿੱਥੋਂ ਮਿਲੀ? ਘਰੋਂ ਪਰਿਵਾਰ ਦੇ ਵਿੱਚ ਗੱਲਾਂ ਚੱਲਦੀਆਂ ਸੀ, ਇਤਿਹਾਸ ਸੁਣਾਇਆ ਜਾਂਦਾ ਸੀਗਾ, ਜਾਂ ਕਿਤੇ ਬਾਹਰ ਯਾਰਾਂ ਦੋਸਤਾਂ 'ਚ, ਸੁਸਾਇਟੀ ਦੇ ਵਿੱਚੋਂ ਕਿੱਥੋਂ ਪ੍ਰੇਰਨਾ ਕਿੱਥੋਂ ਮਿਲੀ ਇਸ ਰਾਹ ਤੁਰਨ ਦੀ?
ਨਹੀਂ ਬਾਬਾ ਜੀ, ਸੁਸਾਇਟੀ ਤਾਂ ਮੇਰੀ ਖਰਾਬ ਹੀ ਹੋ ਗਈ ਸੀ ਆਲਮੋਸਟਲੀ। ਮੈਂ ਗਲਤ ਜਵਾਕਾਂ ਨਾਲ ਫਿਰਨਾ, ਕਲਾਸ ਲੜਨਾ, ਗਾਲਾਂ ਕੱਢਣੀਆਂ, ਇਹੋ ਜਿਹੀ ਹੋ ਗਈ ਸੀਗੀ ਸਾਡੀ।
ਅੱਛਾ।
ਉਸ ਤੋਂ ਬਾਅਦ ਫਿਰ ਮੈਂ ਸੰਤਾਂ ਨੂੰ ਸੁਣਨਾ ਸ਼ੁਰੂ ਕੀਤਾ, ਫਿਰ ਭਾਈ ਅੰਮ੍ਰਿਤਪਾਲ ਆ ਗਏ ਉਸ ਤੋਂ ਬਾਅਦ। ਤੇ ਭਾਈ ਅੰਮ੍ਰਿਤਪਾਲ ਨੂੰ ਸੁਣਦਾ ਰਿਹਾ ਮੈਂ ਕਾਫੀ ਸਮੇਂ 'ਚ।
ਅੱਛਾ,
ਉਹਨਾਂ ਦੇ ਮੋਰਚਾ ਲੱਗਾ ਜਦ ਅੰਮ੍ਰਿਤਸਰ, ਉੱਥੇ ਵੀ ਹਾਜ਼ਰੀ ਭਰੀ ਆਪਾਂ 3-4 ਦਿਨ ਲਗਾਤਾਰ, ਉੱਥੇ ਵੀ ਸੁਣਿਆ। ਤੇ ਉਸ ਤੋਂ ਬਾਅਦ ਆ ਗਿਆਨੀ ਤੇਜਵੀਰ ਸਿੰਘ ਜੀ ਅੰਮ੍ਰਿਤਸਰ ਸਾਹਿਬ ਵਾਲੇ, ਸ਼੍ਰੀ ਅਕਾਲ ਤਖਤ ਸਾਹਿਬ ਵਾਲੇ ਆਈਡੀਆ ਉਹਨਾਂ ਦੇ, ਤੇ ਉਹਨਾਂ ਨਾਲ ਆਪਾਂ ਬੜਾ ਪ੍ਰੇਮ ਰੱਖਿਆ ਤੇ ਉਹਨਾਂ ਵੱਲੋਂ ਉਹਨਾਂ ਦੇ ਵਿਚਾਰ ਸੁਣਦਾ ਮੈਂ ਡੇਲੀ। ਉਹਨਾਂ ਨੂੰ ਵੇਖ ਕੇ ਮੇਰੇ ਅੰਦਰ ਵੀ ਪ੍ਰੇਰਨਾ ਹੋਈ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਵੀ ਮੇਨ ਮੰਨ ਕੇ ਕਿ ਮੈਂ ਕਿ ਜੇ ਉਹ ਇੰਨਾ ਕੁਛ ਕਰ ਸਕਦੇ, ਮੈਂ ਆਪਾਂ ਉਹਨਾਂ ਦੇ ਇੰਨੀ ਕੀ ਸੇਵਾ ਵਾਸਤੇ ਮੈਂ ਇੰਨਾ ਪੈਰ ਚੁੱਕ ਸਟੈਪ ਚੁੱਕ ਸਕਦੇ ਤਾਂ ਕੀ ਨਹੀਂ ਹੋ ਸਕਦਾ।
ਤੁਸੀਂ ਉਸ ਦਿਨ ਠਾਣ ਲਿਆ ਹੈ ਕਿ ਮੈਂ ਯਾਤਰਾ ਕਰਨੀ, ਉਹ ਵੀ ਪੈਦਲ।
ਪੈਦਲ ਤਾਂ ਯਾਤਰਾ ਮੇਰਾ ਉੱਦਾਂ ਹੀ ਜੀਅ 'ਚ ਸੀਗਾ, ਕਿਉਂਕਿ ਮੈਂ ਕਾਫੀ ਵੇਖਿਆ ਨਾ ਨਿਊਜ਼ ਰਿਪੋਰਟਿੰਗ 'ਚ ਕਿ ਸੁਣਿਆ ਆ ਕਿ ਜਿਹੜੇ ਯੂਪੀ ਵਾਲੇ ਆ, ਹੁਣ ਸੰਤਾਂ ਦੀ ਫੋਟੋ ਦੀ ਇੱਕ ਵੀਡੀਓ ਚੱਲਦੀ ਪਈ ਜਿਹ 'ਚ ਯੂਪੀ ਦਾ ਪੰਡਤ ਕਹਿੰਦਾ ਪਿਆ, ਚਲੋ ਪੰਡਤ ਹੀ ਆਪਾਂ ਵੀਰ ਭਰਾ ਹੀ ਆ, ਆਪਾਂ ਮਾੜਾ ਨਹੀਂ ਕਹਿੰਦੇ, ਲੇਕਿਨ ਉਹਦੀ ਵੀ ਗਲਤੀ ਆ, ਉਹਨਾਂ ਸੰਤਾਂ ਦੀ ਫੋਟੋ ਤੇ ਤਾਂ ਲੱਤਾਂ ਮਾਰੀਆਂ। ਉਹ ਕਹਿੰਦੇ ਆ ਕਿ ਆਪਣਾ ਇਹ ਕੋਈ ਉਹ ਨਹੀਂ ਹੈ, ਉਹ ਮੈਂ ਤੁਹਾਡੇ ਗੁਰੂ ਗੋਬਿੰਦ ਸਿੰਘ ਨੇ ਤੁਹਾਡੇ ਬਾਪ। ਮੈਂ ਕਿਹਾ ਸਾਡਾ ਤਾਂ ਇੱਕ ਵਿਚਾਰ ਉਸ ਚੀਜ਼ ਤੇ ਕਿ ਜੇ ਵਾਹਿਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਤਾਂ ਯੋਧੇ ਕਰਕੇ ਘੱਲਿਆ ਹੈ ਤੇ ਦੁਨੀਆ ਦੇ ਕਿ ਰਣ ਮੈਦਾਨ ਵਿੱਚ ਜੂਝਣਾ ਉਹਨਾਂ ਨੇ। ਮੈਂ ਉਹਨਾਂ ਨੂੰ ਜੇ ਪਿਤਾ ਦੇ ਤੌਰ ਤੇ ਉਹ ਤਾਂ ਸੰਤ ਨੇ, ਮੈਂ ਤਾਂ ਉਸਤਾਦ ਰਹੇ ਨੇ ਸਿੰਘਾਂ ਦੇ ਕਿ ਹਾਂ ਵੀ ਜਿਨ੍ਹਾਂ ਨੇ ਸਿਖਾਇਆ ਸਿੰਘਾਂ ਨੂੰ। ਮੈਂ ਸਾਰਿਆਂ ਦੇ ਪਿਓ ਗੁਰੂ ਕਲਗੀਧਰ ਪਾਤਸ਼ਾਹ ਆ ਉੱਤੇ। ਮੈਂ ਜਿਹੜੇ ਆ ਲੋਕੀ ਏਦਾਂ ਪਖੰਡ ਬਣਾਈ ਫਿਰਦੇ ਨੇ ਕਿ ਹਾਂ ਜੀ ਤੁਸੀਂ ਕਿਆ ਕਹਿੰਦੇ ਭਿੰਡਰਾਂ ਵਾਲੇ ਮੰਨਦੇ ਜੇ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਮੰਨਦੇ, ਉਹਨਾਂ ਨੇ ਵੀ ਤਾਂ ਗੁਰੂ ਕਲਗੀਧਰ ਪਾਤਸ਼ਾਹ ਨੂੰ ਧਾਰੀ ਕਰਕੇ ਆਪਣਾ ਬਾਣਾ ਪਾਇਆ ਸੀਗਾ ਤੇ ਉਹੀ ਰਣ ਵਿੱਚ ਦੂਜੇ ਨੇ ਬਾਅਦ ਚ।
ਅੰਮ੍ਰਿਤਪਾਲ ਤੇ ਭਿੰਡਰਾਂ ਵਾਲਿਆਂ ਨੂੰ ਖਾਲਿਸਤਾਨੀ ਕਿਹਾ ਜਾਂਦਾ ਕਿ ਇਹ ਖਾਲਿਸਤਾਨੀ ਆ, ਇਹ ਹਿੰਦੂ ਐਂਟੀ ਸੋਚ ਵਾਲੇ ਬੰਦੇ ਆ, ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ, ਤੇ ਤੁਸੀਂ ਖੁਦ ਹਿੰਦੂ ਹੋ ਕੇ ਤੁਸੀਂ ਉਹਨਾਂ ਦੇ ਸ਼ਾਗਿਰਦ ਬਣ ਗਏ।
ਬਾਬਾ ਜੀ ਇਹ ਗੱਲ ਤਾਂ ਮੇਰੇ ਫਿੱਟ ਜਿਹੀ ਚੱਲਦੀ ਹੈ, ਪਾਪਾ ਵੀ ਮੇਰੇ ਨਾਲ ਲੜ ਪੈਂਦੇ ਕਈ ਵਾਰੀ, ਖਾਲਿਸਤਾਨ ਬੋਲ ਦਿੰਦੇ ਮੈਨੂੰ, ਖਾਲਿਸਤਾਨੀ ਬੋਲ ਦਿੰਦੇ, ਲੇਕਿਨ ਮੈਂ ਆਪਣੇ ਪਾਪਾ ਦੀ ਗੱਲ ਨੂੰ ਆਰਗੂ ਨਹੀਂ ਕਰਦਾ। ਮੈਂ ਚਲੋ ਵੱਡੇ ਆਪਣੇ ਜੋ ਬੋਲ ਹੋ ਗਿਆ ਹੋ ਗਿਆ, ਉਹਨਾਂ ਦੇ ਵੱਡੇ ਆਪਾਂ ਕਹਿ ਨਹੀਂ ਸਕਦੇ ਅੱਗੇ ਉਹਨਾਂ ਦੇ। ਲੇਕਿਨ ਜੇ ਖਾਲਿਸਤਾਨ ਦੀ ਗੱਲ ਆ ਬਾਬਾ ਜੀ, ਖਾਲਿਸਤਾਨ ਨਹੀਂ, ਉਹਦਾ ਖਾਲਸਾ ਰਾਜ ਮਹਾਰਾਜ ਨੇ ਬਖਸ਼ਿਆ। ਖਾਲਿਸਤਾਨ ਤਾਂ ਚਲੋ ਆਪਾਂ ਮਨਾਉਂਦੇ ਹਾਂ, ਮੰਨਣ ਦੀ ਗੱਲ ਹੈ। ਸੰਤਾਂ ਵੇਲੇ ਤਾਂ ਇਹ ਹੋਇਆ ਕਿ ਇੰਦਰਾ ਗਾਂਧੀ ਨੇ ਆਪ ਪੰਗੇ ਲਿੱਤੇ, ਅਕਾਲ ਤਖਤ ਸਾਹਿਬ ਤੇ ਗੋਲੇ ਸੁੱਟੇ ਆ ਤੇ ਆਪਣਾ ਧੀਆਂ ਭੈਣਾਂ ਦੀ ਇੱਜ਼ਤ ਲੁੱਟੀਆਂ, ਸਿੰਘਾਂ ਦੇ ਦਾੜੇ ਪਟਾਏ, ਸਿੰਘਾਂ ਦੀ ਬੇਅਦਬੀ ਕੀਤੀ ਹੈ, ਤਾਂ ਸੰਤਾਂ ਨੇ ਪੈਰ ਚੁੱਕੇ ਆ। ਹੁਣ ਜਿਹੜੇ ਭਾਈ ਅੰਮ੍ਰਿਤਪਾਲ ਆ, ਉਹਨਾਂ ਦੀ ਅੱਜ ਕੱਲ੍ਹ ਪਰਸੋਂ ਮੈਂ ਫੋਟੋ ਵੇਖ ਕੇ ਹਟਿਆ, ਭਾਈ ਸਾਹਿਬ ਜੀ ਦੀ ਵੀਡੀਓ ਕਰਦੀ ਜਿਹੜੀ ਭਾਈ ਸਾਹਿਬ ਜੀ ਪੇਸ਼ੀ ਚੱਲਦੀ ਪਈ ਅੱਜ ਕੱਲ੍ਹ, ਤੇ ਉਹਦੇ ਵਿੱਚ ਆਪਣਾ ਇਹ ਵੀ ਹੈ ਨਾ ਕਿ ਭਾਈ ਸਾਹਿਬ ਜੀ ਨੇ ਤਾਂ ਬਸ ਨਸ਼ਾ ਛਡਾਉਣਾ ਸ਼ੁਰੂ ਕੀਤਾ ਪੰਜਾਬ ਤੋਂ, ਕਿ ਜੇ ਆਪਣਾ ਪੁਲਿਸ punjab ਪੁਲਿਸ ਹੀ ਕਰਦੀ ਕਿ ਹਾਂ ਵੀ ਨਹੀਂ ਹੈ, ਰੋਕਦੀ ਸੀਗੀ ਉਹਨਾਂ ਨੂੰ, ਉਹਨਾਂ ਨੇ ਫਿਰ ਕਾਰਵਾਈ ਕਰਨੀ ਸੀਗੀ ਆਪਦੇ ਤਰੀਕੇ ਨਾਲ। ਹੁਣ
ਬਹੁਤ ਬਹੁਤ ਸਾਰੇ ਸ਼ਿਵ ਸੈਨਾ ਵਾਲੇ ਤੇ ਕੁਝ ਹਿੰਦੂ ਭਰਾ ਨੇ, ਉਹ ਇਤਰਾਜ਼ ਕਰਦੇ ਆ, ਕਹਿੰਦੇ ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਅਸੀਂ punjab 'ਚ ਨਹੀਂ ਰਹਿ ਸਕਦੇ, ਜੇ ਅੰਮ੍ਰਿਤਪਾਲ ਮੁੱਖ ਮੰਤਰੀ ਬਣ ਗਿਆ ਤਾਂ ਸਾਨੂੰ punjab ਛੱਡਣਾ ਪਊਗਾ, ਸਾਨੂੰ punjab ਛੱਡ ਕੇ ਕਿਤੇ ਹੋਰ ਜਾਣਾ ਪਊਗਾ।
ਬਾਬਾ ਜੀ ਇਹ ਗੱਲ ਕਰਨ ਇਹਦਾ ਮਨ ਮਹਾਰਾਜ ਨੇ ਤਾਂ ਪੰਜ ਦਰਿਆਵਾਂ ਦੀ ਧਰਤੀ ਆ ਇਹ ਤੇ ਆਪਣਾ ਕਹਿੰਦੇ ਆਪਾਂ ਅਨੰਦਪੁਰ ਸਾਹਿਬ ਲਾਗੇ ਕਿੰਨਾ ਵੱਡਾ ਸਥਾਨ ਨੈਣਾ ਦੇਵੀ, ਉਹ ਪਹਾੜਾਂ 'ਚ ਉੱਥੇ ਆਪਣਾ ਸਿੰਘਾਂ ਨੇ ਕੋਈ ਕਾਰਵਾਈ ਕੀਤੀ, ਸਿੰਘਾਂ ਨੂੰ ਕੁਛ ਨਹੀਂ ਕਹਿੰਦੇ, ਸਿੰਘਾਂ ਨੂੰ ਪਤਾ ਕਿ ਹਾਂ ਵੀ ਅਗਲਿਆਂ ਦਾ ਆਪਦਾ ਧਰਮ, ਉਹਨਾਂ ਨੇ ਆਪਣੇ ਆਪਣਾ ਅਕਾਲ ਪੁਰਖ ਨੂੰ ਮੰਨਣਾ, ਜਾ ਕੇ ਮੱਥਾ ਟੇਕਣਾ ਹੀ ਟੇਕਣਾ। ਤਾਂ ਬਾਬਾ ਜੀ ਹੁਣ ਲੋਕੀ ਕਹਿੰਦੇ ਕਿ ਆਪਣਾ punjab ਛੱਡਣਾ, punjab ਕਾਹਨੂੰ ਛੱਡਣਾ ਪੈਣਾ? ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵੇਖਿਆ ਜਾਵੇ, ਮਹਾਰਾਜਾ ਦਾ ਰਾਜ ਕਿੱਥੇ ਗਿਆ, ਲਦਾਖ ਤੋਂ ਲੈ ਕੇ ਉਹ ਹਿਮਾਚਲ ਤੱਕ ਫੈਲ ਗਿਆ ਸੀਗਾ ਤੇ ਅਫਗਾਨਿਸਤਾਨ ਤੱਕ। ਤੇ ਇਹੋ ਜਿਹੇ ਰਾਜ 'ਚ ਆਪਣਾ ਕਿਸ ਮੁਸਲਮਾਨ ਨੂੰ ਮਹਾਰਾਜਾ ਰਣਜੀਤ ਸਿੰਘ ਹਾਂ ਵੀ ਤੂੰ ਚੱਲ ਜਾ ਇੱਧਰੋਂ, ਹਿੰਦੂ ਨੂੰ ਕਿਹਾ ਤੂੰ ਵੀ ਚੱਲ ਜਾ, ਉਹਨਾਂ ਨੇ ਕਿਹਾ ਸਾਰੇ ਇੱਕ ਹੀ ਆ, ਸਾਂਝੇ, ਇੱਥੇ ਹੀ ਰਹੋ, ਕਿ ਇੱਥੇ ਹੀ ਰਹੋਗੇ ਸਾਰੇ ਮਿਲ ਵਟ ਕੇ ਪ੍ਰੇਮ ਪਿਆਰ ਨਾਲ ਰਵਾਂਗੇ, ਕਿ ਸਾਰਿਆਂ ਦੀ ਥਾਂ ਆ, ਮੇਰੀ ਇਕੱਲੇ ਦੀ ਥਾਂ ਨਹੀਂ ਹੈ।
ਕਿੰਨੇ ਸਾਲ ਤੋਂ ਲੱਗੇ ਹੋਏ ਹੋ ਤੁਸੀਂ ਪੈਦਲ ਯਾਤਰਾ ਤੇ?
ਮੇਰਾ ਬਾਬਾ ਜੀ ਇਹ ਫਸਟ ਸਾਲ ਹੀ ਆ ਤੇ ਹਾਂਜੀ।
ਫਸਟ। ਤੇ ਕਿੰਨੇ ਕੁ ਹਜ਼ਾਰਾਂ ਕਿਲੋਮੀਟਰ ਤੁਸੀਂ ਜਿਹੜੀ ਪੈਦਲ ਯਾਤਰਾ ਕਰ ਚੁੱਕੇ ਹੋ?
ਹਜੇ ਤੱਕ ਬਾਬਾ ਜੀ ਉਹੀ ਲਾ ਲਓ।
ਤੁਸੀਂ ਹਜੂਰ ਸਾਹਿਬ ਗਏ?
ਹਜ਼ੂਰ ਸਾਹਿਬ ਗਿਆ, ਆਉਣ ਜਾਣ ਚ ਮੇਰੇ ਉਹ 3-4 ਹਜ਼ਾਰ ਤਾਂ ਉਹੀ ਲੱਗ ਗਿਆ ਆ ਕਿਲੋਮੀਟਰ ਚ।
ਅੱਛਾ।
ਤੇ ਉਸ ਤੋਂ ਬਾਅਦ ਜਿਹੜਾ ਬਾਕੀ ਦਮਦਮਾ ਸਾਹਿਬ, ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਦਾ ਮਿਲਾ ਕੇ 1000 ਕਿਲੋਮੀਟਰ ਉਹੀ ਹੋ ਜਾਂਦਾ ਮੇਰੇ ਉਹੀ।
ਸਾਰਾ ਤੁਸੀਂ ਪੈਦਲ ਹੀ ਕਰਦੇ ਹੋ?
ਹਾਂਜੀ।
ਫਿਰ ਪੜ੍ਹਾਈ ਕਿਹੜੇ ਵੇਲੇ ਪੜ੍ਹਦੇ ਨਹੀਂ, ਸਕੂਲ ਨਹੀਂ ਜਾਂਦੇ?
ਜਾਂਦਾ ਹੈਗਾ, ਲੇਕਿਨ ਥੋੜਾ ਜਿਹਾ ਸਕੂਲ ਵਾਲਿਆਂ ਨਾਲ ਹੀ ਲੜਾਈ ਹੋਈ ਜਾਂਦੀ ਇਸ ਤਰੀਕੇ ਨਾਲ ਨਾ। ਮੈਂ ਗੋਲ ਦਮਾਲਾ ਸਜਾਉਂਦਾ ਤੇ ਉਹ ਡਰਦੇ ਥੋੜਾ ਜਿਹਾ।
ਅੱਛਾ, ਸਕੂਲ ਦੇ ਵਿੱਚ ਗੋਲ ਦਮਾਲਾ ਨਹੀਂ ਸਜਾਉਣ ਦਿੰਦੇ?
ਹਾਂਜੀ, ਲੇਕਿਨ ਜਦ ਆਪਾਂ ਫਿਰ ਥੋੜਾ ਜਿਹਾ ਟਾਈਮ ਚ ਆਰਗੂ ਮੈਂ ਪ੍ਰਿੰਸੀਪਲ ਸਰ ਅੱਗੇ ਕੀਤਾ, ਮੈਂ ਸਰ ਮੈਨੂੰ ਪੱਗ ਬੰਨਣੀ ਨਹੀਂ ਆਉਂਦੀ, ਮੈਂ ਗੋਲ ਦਮਾਲਾ ਸਜਾਉਂਦਾ ਇਕੱਲਾ।
ਅੱਛਾ, ਉਹ ਕਹਿੰਦੇ ਗੋਲ ਦਮਾਲਾ ਨਹੀਂ ਬੰਨਣਾ, ਪੱਗ ਬੰਨਣੀ ਹੈ, ਤੇ ਤੁਸੀਂ ਸਕੂਲ ਹੀ ਜਾਣਾ ਛੱਡਤਾ ਹੈ?
ਜਾਣਾ ਛੱਡਿਆ ਨਹੀਂ ਹੈ, ਜਾਵਾਂਗੇ ਹਜੇ, ਆਹ ਟ੍ਰਿਪ ਕੰਪਲੀਟ ਕਰਾਂਗੇ, ਕਿਉਂਕਿ ਹਜੇ ਪੇਪਰ ਤਾਂ ਹੈਗੇ, ਪੇਪਰ ਚਲੋ ਦੂਈ ਕਲਾਸਾਂ ਦੀ ਹੈ, ਹਜੇ ਤਾਂ 9th ਦੇ ਆ, 9th ਦੇ ਪੇਪਰਾਂ ਦੀ ਕੋਈ ਟੈਨਸ਼ਨ ਨਹੀਂ ਹੈ।
ਹਾਂ।
ਤੇ
ਬਾਬਾ ਜੀ, ਇਸ ਉਮਰ 'ਚ ਤਾਂ ਇਹ ਹੁੰਦਾ ਸਾਡੇ ਵਰਗਿਆਂ ਨੂੰ ਤਾਂ ਕਿ ਯਾਰ ਆਪਾਂ ਯਾਰਾਂ ਦੋਸਤਾਂ ਨਾਲ ਕਿਤੇ ਪਹਾੜਾਂ 'ਚ ਘੁੰਮਣ ਜਾਂਦੇ ਆ, ਕੋਈ ਪਰਿਵਾਰ ਨਾਲ ਛੁੱਟੀਆਂ ਬਿਤਾਉਣ ਜਾਂਦੇ ਆ, ਜਾਂ ਕੋਈ ਕਲੱਬਾਂ ਸ਼ੱਬਾਂ ਦੇ ਵਿੱਚ ਅੱਜ ਕੱਲ੍ਹ ਮੁੰਡੇ ਜਾਂਦੇ ਆ, ਹਨਾ, ਵੈਸਟਰਨ ਕਲਚਰ ਨੂੰ ਅਪਣਾਇਆ ਜਾ ਰਿਹਾ। ਤੁਸੀਂ 16 ਸਾਲ ਦੀ ਉਮਰ ਦੇ ਵਿੱਚ ਪੈਦਲ ਯਾਤਰਾ ਸੋਚ ਲਈ।
ਬਾਬਾ ਜੀ ਉਹ ਚੀਜ਼ਾਂ ਦਾ ਬਾਬਾ ਜੀ ਬੜੀ ਵੱਖ ਆ, ਮਹਾਰਾਜ ਦੇ ਲੜਨਾ ਨਾ ਚੰਗਾ ਹੈ, ਕਿਉਂਕਿ ਬਾਬਾ ਜੀ ਉਹਨਾਂ ਨੇ ਇੰਨੀ ਵੱਡੀ ਸ਼ਹਾਦਤ ਦਿੱਤੀ। ਹੁਣ ਬਾਬਾ ਜੀ ਆਪਾਂ ਕੱਲ੍ਹ ਪਰਸੋਂ ਵੀਡੀਓ ਵੇਖੀ ਜਿੱਥੇ ਕਿਤੇ ਕਿ ਸੈਂਟਾ ਕਲੌਸ ਖਲੋਤਾ, ਇੱਕ ਪਾਸੇ ਛੋਟੇ ਸਾਹਿਬਜ਼ਾਦੇ ਦੀ ਫੋਟੋ ਲੱਗੀ।
ਹਾਂ।
ਆਪਣੇ ਸਿੱਖ ਨੌਜਵਾਨ ਭਰਾ ਉਹਨੂੰ ਉਹਦੀ ਫੋਟੋ ਖਿੱਚੀ ਜਾਣ ਜਾ ਕੇ, ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਇਹਨਾਂ ਨੂੰ ਬਿਆਨ ਦਿੱਤੀ ਕਿ ਆਪੇ ਜਿਨ੍ਹਾਂ ਨੇ ਆਪਦਾ ਪੂਰਾ ਸਰਬੰਸ ਵਾਰ ਕੇ ਆਪ ਨੂੰ ਇੱਥੇ ਸ਼ਹੀਦ ਕਰਾਤਾ।
ਹੂੰ
ਹੁਣ ਬਾਬਾ ਜੀ ਆਪਾਂ ਕਹਿੰਦੇ ਬਾਬਾ ਅਜੀਤ ਸਿੰਘ ਜੀ, ਬਾਬਾ ਅਜੀਤ ਸਿੰਘ ਬਾਬਾ ਜੀ ਬੜੇ ਤਗੜੇ ਬਲੀ ਸੂਰਮੇ ਆਏ ਨੇ। ਕਈ ਕਹਿੰਦੇ ਨਾ ਕਿ ਮਹਾਰਾਜ ਨੇ ਬਾਬਾ ਅਜੀਤ ਸਿੰਘ ਨੂੰ ਆਪਣਾ ਟਿੱਬੀ ਸ਼ਾਹੀ ਟਿੱਬੀ ਦੇ ਕਾਰਨ ਕੇ ਲਿਆ। ਮਹਾਰਾਜ ਨੂੰ ਪਤਾ ਥਾ ਕਿ ਉਹ ਆਪ ਤਾਂ ਅਕਾਲ ਪੁਰਖ ਸੀਗੇ, ਖੁਦ ਅਕਾਲ ਪੁਰਖ ਦੇ ਰੂਪ 'ਚ ਸੀਗੇ ਮਹਾਰਾਜ।
ਹੂੰ ਹੂੰ
ਤੇ ਮਹਾਰਾਜ ਨੇ ਜਿਸ ਵੇਲੇ ਉੱਥੇ ਖਲੋਤੇ ਆਪਣਾ ਸ਼ਾਹ ਸਰਸਾ ਨਦੀ ਦੇ ਲਾਗੇ, ਮਹਾਰਾਜ ਨੇ ਭਾਈ ਉਦੇ ਸਿੰਘ ਨੂੰ ਹੁਕਮ ਦਿੱਤਾ ਸੀ ਕਿ ਬਾਬਾ ਅਜੀਤ ਸਿੰਘ ਨੂੰ ਇੱਥੇ ਘੱਲ ਦਿਓ ਮੇਰੇ ਕੋਲ, ਤੁਸੀਂ ਆਪ ਜਾਓ ਉੱਥੇ। ਤੇ 72 ਘੰਟੇ ਬਾਬਾ ਜੀ ਨੇ ਉਹਨਾਂ ਦਾ ਜੂਝਿਆ, ਬਾਬਾ ਉਦੇ ਸਿੰਘ ਸ਼ਹੀਦ ਨੇ ਸ਼ਾਹੀ ਟਿੱਬੀ ਦੇ।
ਹੂੰ ਹੂੰ
ਉਸ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ ਹੋਣੀ ਚਮਕੌਰ ਸਾਹਿਬ ਸ਼ਹੀਦ ਹੋਏ ਤੇ ਬਾਬਾ ਜੁਝਾਰ ਸਿੰਘ ਜੀ।
ਹੂੰ
ਬਾਬਾ ਜੀ ਉਹੀ ਗੱਲ ਹੈ ਕਿ ਆਪਾਂ ਕਹੀਏ ਜਾਵੇ ਨਾ ਤੇ ਲੋਕੀ ਕਹਿੰਦੇ ਆ ਕਿ ਸਿੱਖੀ ਮਾੜੀ ਆ, ਬਾਬਾ ਸਿੱਖੀ ਮਾੜੀ ਆ, ਸਿੱਖੀ ਕਿਸੇ ਨੂੰ ਨਹੀਂ ਮਾੜਾ ਕਹਿੰਦੀ।
ਹੂੰ
ਮਹਾਰਾਜ ਨੇ ਕਿਸੇ ਨੂੰ ਨਹੀਂ ਮਾੜਾ ਕਿਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ ਨੂੰ ਗੁਰੂ ਧਾਰੀ ਕਰਾਇਆ ਸਾਰਿਆਂ ਨੂੰ, ਕਿ ਕੋਈ ਭਟਕੇ ਨਾ।
ਹੂੰ
ਹੁਣ ਅੱਜ ਦੇ ਸਮੇਂ 'ਚ ਆਪਾਂ ਮੈਂ ਆਪ ਵੇਖਿਆ ਕਈ ਲੋਕੀ ਉਹ ਪੀਰਾਂ ਦੀ ਜਗ੍ਹਾ ਤੇ ਜਾਂਦੇ ਆ, ਕੋਈ ਆਪਣਾ ਨਕੋਦਰ ਜਾ ਜਾਂਦੇ ਗੁਰਸਿੱਖ ਬੰਦੇ। ਆਪਣੀ ਤਾਂ ਇੱਕ ਹੀ ਬੇਨਤੀ ਉਹਨਾਂ ਸਾਰਿਆਂ ਨੂੰ ਕਿ ਇੱਦਾਂ ਨਾ ਜਾਓ, ਆਪਣੇ ਗੁਰਬਾਣੀ ਦੇ ਲੜ ਲੱਗੀ ਹੈ। ਕਿਉਂਕਿ ਅੱਜ ਪੋਹ ਦੇ ਮਹੀਨੇ 'ਚ ਵੀ ਮੈਂ ਕਈ ਵੀਡੀਓ ਵੇਖਦਾ, ਲੋਕੀ ਕਈ ਕ੍ਰਿਸਮਸ ਮਨਾ ਰਹੇ ਜਾ ਕੇ, ਉਹ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦਿਹਾੜੇ ਤੇ ਨਹੀਂ ਆ ਰਹੇ।
ਹੂੰ
ਕਈ ਆਂਦੇ ਵੀ ਆ, ਘੁੰਮਦੇ ਫਿਰਦੇ ਆ, ਦਰਬਾਰ 'ਚ ਵੀ ਮੱਥਾ ਘੱਟ ਹੀ ਟੇਕਦੇ, ਜਿੰਨੇ ਪਰਸੈਂਟ ਮੈਂ ਜਿਹੜੇ ਲੋਕੀ ਜ਼ਿਆਦਾ ਸ਼ਰਧਾ ਮੱਥਾ ਟੇਕਦੇ ਹੈਗੇ। ਹੁਣ
ਤੁਹਾਨੂੰ ਵਿਰਾਗ ਆਉਂਦਾ ਉਸ ਧਰਤੀ ਤੇ ਜਾ ਕੇ?
ਬਾਬਾ ਆਰਾਮ ਤਾਂ ਆਉਂਦਾ ਹੈ ਉੱਥੇ ਜਾ ਕੇ, ਉੱਥੇ ਲੇਕਿਨ ਥੋੜਾ ਜਿਹਾ ਦੁੱਖ ਵੀ ਹੁੰਦਾ ਹੈ ਵੇਖ ਕੇ। ਉਹ ਠੰਡੇ ਬੁਰਜ ਤੇ ਜਾਈਦਾ, ਰੋਣਾ ਆ ਜਾਂਦਾ ਕਈ ਵਾਰੀ ਕਿ ਹਾਂ ਬਈ ਕਿਹੋ ਜਿਹੇ ਉਹ ਦਾਦੀ ਮਾਤਾ ਹੋਣੀ, ਕਿਹੋ ਜਿਹੇ ਉਹ ਦੋ ਸਾਹਿਬਜ਼ਾਦੇ ਹੋਣੇ ਆ, ਮੈਂ ਜਿਨ੍ਹਾਂ ਨੇ ਇਹੋ ਪੂਰਾ ਪਤਾ ਨੀ ਕਿੰਨੇ ਮਹੀਨਾ ਕੱਢਤਾ ਉੱਥੇ।
ਹਾਂ,
ਤੇ ਮੈਂ ਉਸ ਤੋਂ ਬਾਅਦ ਛੋਟੇ ਸਾਹਿਬਜ਼ਾਦੇ ਮੈਂ ਜਦ ਚਿਣਾਇਆ ਗਿਆ, ਮੈਂ ਮਾਤਾ ਜੀ ਦੇਖ ਲਓ ਉੱਤੇ ਖਲੋਤੇ। ਮੈਂ ਬਾਬਾ ਜੀ ਉਹਨਾਂ ਨੇ ਇੱਕ ਗੱਲ ਕਹੀ ਸੀ ਕਿਸੇ ਨੇ ਕਿ ਤੁਹਾਡੇ ਇੱਥੇ ਖਲੋਤੇ ਮਹਿਲ ਬਣ ਜਾਣਗੇ, ਅੱਜ ਉਹੀ ਮਹਿਲ ਖਲੋਤੇ ਨੇ ਇੱਥੇ ਆ ਕੇ। ਤੇ ਅੱਜ ਆਪਣਾ ਤਾਂ ਬਸ ਇੰਨਾ ਹੀ ਹੈ ਕਿ ਸਾਰਿਆਂ ਨੂੰ ਬੇਨਤੀ ਹੈ ਕਿ ਨਸ਼ੇ ਛੱਡਣ ਜਿਹੜੇ ਵੀ ਨਸ਼ੇ ਕਰਦੇ ਆ, ਤੇ ਮਹਾਰਾਜ ਦੇ ਲੜ ਲੱਗਣ, ਕਿਉਂਕਿ ਮਹਾਰਾਜ ਹੀ ਹੈ ਜਿਹੜਾ ਤਾਰੂਗਾ ਅੱਗੇ ਤੁਹਾਨੂੰ, ਹੋਰ ਕੋਈ ਨਹੀਂ ਤਾਰ ਸਕਦਾ।
ਤੁਹਾਡਾ ਬੈਗ ਕਾਫੀ ਭਾਰੀ ਲੱਗ ਰਿਹਾ ਹੈਗਾ, ਕਿੰਨਾ ਕੁ ਵਜਨ ਹੋਊਗਾ ਇਹਦਾ?
ਬਾਬਾ 25-26 ਕਿੱਲੋ ਦਾ ਹੈਗਾ।
25-26 ਕਿਲੋ ਮੋਢਿਆਂ ਤੇ ਚੱਕ ਕੇ ਤੁਸੀਂ ਤੁਰ ਰਹੇ ਹੋ। ਹੁਣ ਪਟਿਆਲੇ ਤੋਂ ਆ ਰਹੇ ਸੀ?
ਨਹੀਂ ਬਾਬਾ ਯਾਰ, ਰਾਜ ਢਾਬੇ ਦੇ ਰਾਤ ਸਟੇ ਕੀਤੀ ਸੀਗੀ ਉੱਧਰ, ਫਿਰ ਥੋੜ੍ਹੀ ਦੇਰ ਲੇਟ ਹੋ ਗਿਆ ਉੱਠਣ 'ਚ ਮੈਂ।
ਅੱਛਾ, ਕਿੰਨਾ ਕੁ ਕਿਲੋਮੀਟਰ ਦਿਨ ਚ ਕੱਢ ਦਿੰਦੇ ਹੋ?
ਅੱਜ ਸ਼ਾਇਦ ਮੈਂ ਕੱਢ ਜਾਵਾਂ, ਸ਼ਾਇਦ ਫਤਿਹਗੜ੍ਹ ਸਾਹਿਬ ਪੁੱਜ ਜਾਵਾਂਗਾ। ਕੱਲ 15 ਕਿਲੋਮੀਟਰ ਕੱਢ ਚੁੱਕਿਆ ਹਾਂ।
ਤੇ ਜੇ ਕੋਈ ਕਵੇ ਵੀਰ ਵੀ ਆ ਜਾ, ਅਸੀਂ ਤੈਨੂੰ ਨਾਲ ਚੜਾ ਲੈਂਦੇ ਹਾਂ, ਸਾਡੇ ਨਾਲ ਚੜ੍ਹ ਚੱਲ, ਟਰਾਲੀਆਂ ਵਾਲੇ ਬੜੇ ਜਾਂਦੇ ਆ ਹੁਣ ਤਾਂ ਸਭਾ ਦੇ ਦਿਨਾਂ ਦੇ ਵਿੱਚ, ਕਾਰਾਂ ਵਾਲੇ ਬੜੇ ਆਉਂਦੇ ਹੋਣਗੇ, ਟਰੱਕਾਂ ਵਾਲੇ ਰੋਕ ਲੈਂਦੇ ਹੋਣਗੇ ਕਿ ਆ ਜਾ ਭਰਾ, ਤੈਨੂੰ ਨਾਲ ਲੈ ਚੱਲਦੇ ਆ।
ਨਹੀਂ, ਮੈਂ ਫਿਰ ਚੜ੍ਹਦਾ ਨਹੀਂ ਆ।
ਚੜ੍ਹਦਾ ਨਹੀਂ ਹੈ?
ਮੈਂ ਚੜ੍ਹਦਾ ਨਹੀਂ, ਮੇਰਾ ਜੀਅ ਨਹੀਂ ਲੱਗਦਾ। ਮੈਂ ਬਾਅਦ ਚ ਕਹਿੰਦੇ ਮਨ ਜਿਹਾ ਖਰਾਬ ਹੋ ਜਾਂਦਾ ਰਾਹ 'ਚ।
ਅੱਛਾ।
ਮੈਂ ਤੁਰ ਕੇ ਚਲੋ ਚੰਗਾ ਹੈ ਆਪਣਾ।
ਘਰ ਦੀ ਯਾਦ ਨਹੀਂ ਆਉਂਦੀ?
ਆਂਦੀ ਆ, ਲੇਕਿਨ ਮਹਾਰਾਜ ਨੇ ਜਿਹੜੀ ਸੇਵਾ ਬਖਸ਼ੀ, ਉਹ ਸੇਵਾ ਤਾਂ ਕਰਨੀ ਪੈਣੀ ਹੈ। ਸੇਵਾ ਨੂੰ ਰੋਕ ਥੋੜ੍ਹੀ ਸਕਦਾ, ਕਿਉਂਕਿ ਮਹਾਰਾਜ ਨੇ ਵੀ ਕਿਹਾ ਅਰਦਾਸ ਕਰਕੇ ਖਾਲਸਾ ਪਿੱਛੇ ਨੂੰ ਮੁੜਦਾ ਨਹੀਂ ਛੇਤੀ। ਹੁਣ ਅਕਾਲੀ ਫੂਲਾ ਸਿੰਘ ਵਾਲੇ ਮਹਾਰਾਜ ਜੀ ਮਨਾ ਕਰਦਾ ਅਕਾਲੀ ਬਾਬਾ ਫੂਲਾ ਸਿੰਘ ਨੂੰ ਕਿ ਰਣ ਵਿੱਚ ਨਾ ਜੂਝੋ। ਬਾਬਾ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਕਿਹਾ, ਬੋਲਦੇ ਕਿ ਮੈਂ ਮਰ ਜਾਵਾਂਗਾ ਲੇਕਿਨ ਆਪਣੇ ਅਰਦਾਸ ਨਹੀਂ ਭੁੱਲਾਂਗਾ। ਮੈਂ ਆਪਣੇ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ, ਉਹਦਾ ਨਾ ਕਿ ਝੂਠਾ ਨਹੀਂ ਹੋ ਸਕਦਾ।
ਅਨੰਦਪੁਰ ਸਾਹਿਬ ਅਰਦਾਸ ਕਰਕੇ ਚੱਲੇ ਹੋ?
ਨਹੀਂ, ਸਾਡੇ ਲਾਗੇ ਗੁਰਦੁਆਰਾ ਸਾਹਿਬ ਭੋਰ ਸਾਹਿਬ, ਉੱਥੇ ਅਰਦਾਸ ਕਰਾਈ ਸੀਗੀ ਤੇ ਉਸ ਤੋਂ ਬਾਅਦ ਆਪਣੇ ਘਰ ਦੇ ਲਾਗੇ ਇੱਕ ਹੋਰ ਗੁਰੂ ਘਰ, ਉੱਥੇ ਵੀ ਦੋ ਅਰਦਾਸਾਂ ਕਰਾਈਆਂ।
ਅੱਛਾ।
ਫਿਰ ਉਧਰੋਂ ਤੁਰੇ ਸੀਗੇ ਤੇ ਉਧਰੋਂ ਮੈਂ ਬਾਈ ਹੁਸ਼ਿਆਰਪੁਰ ਥਾਣੀ ਉਧਰ ਨੂੰ ਨਿਕਲ ਗਿਆ ਹਾਂ ਅੰਮ੍ਰਿਤਸਰ ਸਾਹਿਬ। ਅੰਮ੍ਰਿਤਸਰ ਸਾਹਿਬ ਤੋਂ ਫਿਰ ਆਉਣ ਵੇਲੇ ਮੇਰਾ ਫਿਰ ਅੰਮ੍ਰਿਤਸਰ ਸਾਹਿਬ ਤੋਂ ਚਮਕੌਰ ਸਾਹਿਬ, ਹੁਸ਼ਿਆਰਪੁਰ ਤੋਂ ਮੈਂ ਇੱਦਾਂ ਹੋ ਗਿਆ ਨਵੇਂ ਸ਼ਹਿਰ ਤੋਂ ਇੱਧਰ ਨੂੰ ਚਮਕੌਰ ਸਾਹਿਬ ਨਿਕਲ ਗਿਆ। ਮੈਂ ਅੰਮ੍ਰਿਤਸਰ ਸਾਹਿਬ ਭੁੱਲ ਗਿਆ ਸੀਗਾ ਤੇ ਚਮਕੌਰ ਸਾਹਿਬ ਮੱਥਾ ਟੇਕਿਆ ਸਵੇਰੇ, ਉਧਰੋਂ ਨਿਕਲੇ, ਉਧਰੋਂ ਫਿਰ ਅੰਮ੍ਰਿਤਸਰ ਸਾਹਿਬ ਗਿਆ। ਅੰਮ੍ਰਿਤਸਰ ਸਾਹਿਬ ਤੋਂ ਫਿਰ ਇੱਧਰ ਨੂੰ ਆਉਂਦਾ ਪਿਆ ਹਾਂ ਤੇ ਅੰਦਰੋਂ ਦਮਦਮਾ ਸਾਹਿਬ ਨੂੰ ਨਿਕਲ ਗਿਆ। ਦਮਦਮਾ ਸਾਹਿਬ ਤੋਂ ਮੱਥਾ ਟੇਕਿਆ, ਹੁਣ ਪਟਿਆਲੇ, ਪਟਿਆਲੇ ਤੋਂ ਹੁਣ ਇੱਧਰ ਨੂੰ ਜਾ ਰਹੇ ਵਾਪਸ ਫਤਿਹਗੜ੍ਹ ਸਾਹਿਬ ਨੂੰ ਜਾ ਰਹੇ। ਫਤਿਹਗੜ੍ਹ ਸਾਹਿਬ ਨੂੰ ਮੈਂ ਇੱਕ ਵਾਰ ਮੱਥਾ ਟੇਕਿਆ, ਹੁਣ ਫਿਰ ਤੋਂ ਮੱਥਾ ਟੇਕਣ ਚੱਲਿਆ।
ਕਿਆ ਬਾਤ ਹੈ ਬਾਬਾ ਜੀ। ਅਸੀਂ ਇਹ ਸਟੋਰੀ ਇਹਨਾਂ ਨਾਲ ਗੱਲਬਾਤ ਕਰਨ ਦਾ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਰੁਕੇ ਸਾਡੇ ਲਈ। ਤੇ ਛੋਟੇ ਸਾਹਿਬਜ਼ਾਦਿਆਂ ਦੀ ਦਿੱਤੀ ਹੋਈ ਸ਼ਹਾਦਤ, ਉਹਨਾਂ ਦੀਆਂ ਚਿਣੀਆਂ ਹੋਈਆਂ ਉਹ ਨੀਹਾਂ, ਇਹ ਆਹ ਨੀਂਹ ਚਿਣ ਕੇ ਗਏ ਆ, ਜਿਹੜੀ ਆ ਚਿਣਗ 16 ਸਾਲ ਦੀ ਉਮਰ ਦੇ ਵਿੱਚ ਲੱਗੀ ਹੋਈ ਆ। ਹਿੰਦੂ ਪਰਿਵਾਰ ਦੇ ਵਿੱਚ ਜਨਮ ਹੋਇਆ, ਪਰ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਧਾਰਨ ਤੋਂ ਇਨਕਾਰ ਕਰ ਦਿੱਤਾ ਸੀ, ਉਹ ਜਿਹੜੀ ਸੋਚ ਅੱਜ ਵੀ ਸਾਡੀ ਜਵਾਨੀ ਦੇ ਵਿੱਚ ਆ। ਵੀਰ ਨੇ ਬਹੁਤ ਸੋਹਣੀ ਗੱਲ ਕਹੀ ਆ ਕਿ ਸਾਨੂੰ ਅੱਜ ਗੁਰੂ ਦੇ ਲੜ ਲੱਗਣਾ ਚਾਹੀਦਾ, ਤੇ ਕਿਉਂਕਿ ਜਿਹੜੀ ਦੁਨਿਆਵੀ ਮੋਹ ਮਾਇਆ ਹੈਗੀ ਉਹ ਦੁਨੀਆ ਦੇ ਉੱਤੇ ਰਹਿ ਜਾਣੀ ਆ, ਉਹ ਸਾਡੇ ਨਾਲ ਨਹੀਂ ਜਾਣਾ। ਜੇ ਸਾਡੇ ਨਾਲ ਕੁਝ ਜਾਣਾ ਤਾਂ ਉਹ ਸਾਡਾ ਨਾਮ ਜਪ ਤਪ ਸਾਡੇ ਨਾਲ ਜਾਣਾਗਾ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਟੋਰੀ ਚੰਗੀ ਲੱਗੀ ਹੋਏਗੀ। ਹਿੰਮਤ ਦੇ ਲਈ ਇਸ ਨੌਜਵਾਨ ਦੀ ਇਸ ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਦਾ ਨੌਜਵਾਨ, ਮੇਰੇ ਵਰਗੇ ਪਤਿਤ ਜਿਹੜੇ ਨੌਜਵਾਨ ਨੇ, ਉਹ ਵੀ ਗੁਰੂ ਦੇ ਲੜ ਲੱਗ ਸਕਣ, ਸਿੱਧੇ ਰਾਹੇ ਪੈਣ ਅਤੇ ਕੁਰਾਹੇ ਤੋਂ ਬਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।